ਅਸੀਂ ਮਰ ਜਾਣਾ, ਅਸੀਂ ਜਾਣਾ ਨਹੀਂ ਇੱਥੋਂ, ਅਸੀਂ ਮਰ ਜਾਣਾ। ਸਾਡੇ ਕੋਈ ਕਮਾਉਣ ਵਾਲਾ ਨਹੀਂ। ਉਹ ਅਸੀਂ ਕਿੱਥੇ ਧੀਆਂ ਲੈ ਕੇ ਜਾਵਾਂਗੇ? ਤਿੰਨ ਤਿੰਨ ਚਾਰ ਚਾਰ ਧੀਆਂ, ਇੱਕ ਇੱਕ ਘਰ ਦਾ ਕਮਾਊ, ਕਿੱਥੇ ਜਾਈਏ? ਸਾਨੂੰ ਦੱਸੋ, ਅਸੀਂ ਕਿੱਥੇ ਜਾਈਏ?
ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ। ਇਹਨਾਂ ਨੂੰ ਡਰ ਸਤਾ ਰਿਹਾ ਹੈ। ਇਹਨਾਂ ਦੇ ਸਿਰ ਦੀ ਛੱਤ, ਇਹਨਾਂ ਦੇ ਆਸ਼ਿਆਨੇ ਕਦੇ ਵੀ ਇਹਨਾਂ ਤੋਂ ਖੋਏ ਜਾ ਸਕਦੇ ਨੇ। ਇੱਟ ਇੱਟ ਕਰਕੇ ਬਣਾਏ ਇਹਨਾਂ ਦੇ ਆਲਣਿਆਂ ਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਸਕਦਾ ਹੈ ਤੇ ਅਜਿਹੇ ਅੱਠ ਸੌ, ਜੀ ਹਾਂ, ਅੱਠ ਸੌ ਪਰਿਵਾਰ ਨੇ ਜਿਨ੍ਹਾਂ ਨੂੰ ਆਪਣੇ ਘਰ ਖਾਲੀ ਕਰਨ ਦੇ ਲਈ ਆਖ ਦਿੱਤਾ ਗਿਆ ਹੈ। ਜੀ ਹਾਂ, jalandhar 'ਚ ਅੱਠ ਸੌ ਘਰਾਂ ਤੇ ਵੱਡਾ ਖਤਰਾ ਮੰਡਰਾ ਰਿਹਾ ਹੈ। ਇਹਨਾਂ ਘਰਾਂ ਤੇ ਜਲਦੀ ਹੀ ਵੱਡਾ ਐਕਸ਼ਨ ਲੈਂਦੇ ਹੋਏ ਜੇਸੀਬੀ ਮਸ਼ੀਨ ਚੱਲ ਸਕਦੀ ਹੈ। ਜਾਣਕਾਰੀ ਦੇ ਮੁਤਾਬਕ jalandhar ਦੇ ਚੁਕੀਠੀ ਇਲਾਕੇ ਦੇ ਨਾਲ ਪੈਂਦੇ ਡਾਕਟਰ ਬੀ ਆਰ ਅੰਬੇਦਕਰ ਨਗਰ ਦੇ ਅੱਠ ਸੌ ਘਰਾਂ ਨੂੰ powercome ਨੇ ਖਾਲੀ ਕਰਨ ਦੇ ਨਿਰਦੇਸ਼ ਦੇ ਦਿੱਤੇ ਨੇ, ਜਦਕਿ ਇਹਨਾਂ ਪਰਿਵਾਰਾਂ ਦਾ ਆਖਣਾ ਹੈ ਕਿ ਉਹ ਦਹਾਕਿਆਂ ਤੋਂ ਇੱਥੇ ਰਹਿ ਰਹੇ ਨੇ, ਉਹ ਜਾਣ ਤਾਂ ਕਿੱਧਰ ਜਾਣ।
क्या कहना चाहते हैं, कब से रह रहे हैं आप?
ਅਸੀਂ ਅਸੀਂ ਸੱਠ ਸਾਲ ਦੇ, ਸਾਨੂੰ ਜਾਣੀ ਪੰਜਾਹ ਬੱਚੇ ਬਾਅਦ ਚ ਜਨਮੇ ਆ, ਚੱਲ ਜੇ ਪੰਜਾਹ ਪੰਜਾਹ ਸਾਲ ਦੇ ਸਾਡੇ ਬੱਚੇ ਹੀ ਸਮਝ ਲਓ ਹੋ ਗਿਆ, ਕਿੰਨਾ ਚਿਰ ਹੋ ਗਿਆ। ਇੱਥੇ ਕੋਈ ਰੌਲਾ ਨਹੀਂ ਸੀਗਾ। ਉਹਨਾਂ ਨੇ ਬਿਲਕੁਲ ਉਹਨਾਂ ਨੇ ਛੱਡੀ ਸੀ ਜਗ੍ਹਾ ਵੀ ਲਾਈਨ ਬਣ ਗਈ ਆ, ਵੀ ਤਾਰਾਂ ਹੈਗੀਆਂ, ਅਸੀਂ ਨਹੀਂ ਕੁਝ ਵੀ ਕੰਮ ਕਰਨਾ ਹੈਗਾ। ਮਕਾਨ ਮੈਂ ਪਾਇਆ ਸਭ ਤੋਂ ਪਹਿਲਾਂ ਮੇਰਾ ਮਕਾਨ, ਮੇਰਾ ਮਕਾਨ ਦੇਖ ਦੇਖ ਕੇ ਦੁਨੀਆ ਨੇ ਸਾਰਿਆਂ ਨੇ ਪਾਏ ਮਕਾਨ, ਇੱਟਾਂ ਦੇ ਕੱਚੇ ਪਾਏ ਮਕਾਨ, ਕੱਚੇ ਇੱਟਾਂ ਨਾਲ ਲਿਪ ਲਿਪ ਕੇ ਬਣਾਏ। ਫਿਰ ਸਾਨੂੰ ਗ੍ਰਾਂਟ ਮਿਲੀ, ਗ੍ਰਾਂਟ ਲਈ ਅਸੀਂ ਪੱਚੀ ਪੱਚੀ ਸੌ ਰੁਪਈਆ ਸਾਨੂੰ ਦਵਾਇਆ ਕਾਲੀਆ ਸਾਹਿਬ ਨੇ, ਡੈਡੀ ਨੇ। ਉਹ ਤੋਂ ਬਾਅਦ ਸਾਨੂੰ ਹੁਣ ਲੱਖ ਲੱਖ ਮਿਲਿਆ, ਦੋ ਦੋ ਢਾਈ ਢਾਈ ਲੱਖ ਰੁਪਈਆ ਮਿਲਿਆ। ਕੋਈ ਇੱਦਾਂ ਦੀ ਗੱਲ ਨਹੀਂ ਸੀ। ਆ ਹੁਣ ਇਹਨਾਂ ਨੇ ਨਾ ਜਿਹੜਾ ਕਿੰਨੇ ਚਿਰ ਵਿੱਚੋਂ ਸਾਨੂੰ ਆ ਕੇ ਕਹਿ ਦਿੱਤਾ ਵੀ ਕੇਸ ਵੀ ਚੱਲਦਾ, ਦੋ ਵਾਰੀ ਕੇਸ ਵੀ ਜਿੱਤ ਗਏ ਅਸੀਂ, ਦੋ ਵਾਰੀ ਜਿੱਤੇ ਆ।
इस बार तो powercome के
ਹਾਂਜੀ, ਕੇਸ ਜਿੱਤੇ ਦੋ ਵਾਰੀ, ਨਵੇਂ ਸ਼ਹਿਰੋਂ ਜਿੱਤੇ ਆ। ਫਿਰ ਬਾਕੀ ਸਾਰਾ ਮਤਲਬ ਹੈ ਕੋਈ ਗੱਲ ਨਹੀਂ ਸੀ ਹੈਗੀ। ਹੁਣ ਇਹਨਾਂ ਨੇ ਆ ਕੇ ਇੱਕਦਮ ਸਾਨੂੰ ਕਹਿ ਦਿੱਤਾ ਵੀ ਸਮਾਨ ਚੱਕ ਲਓ, ਅਸੀਂ ਢਾਹ ਦੇਣਾ। ਕਿੱਦਾਂ ਚੱਲ ਜਾਈਏ? ਇੱਥੇ ਬੱਚੇ ਮਰੂਗੇ ਸਾਡੇ, ਅਸੀਂ ਮਰਾਂਗੇ ਮੋਹਰੇ ਹੋ ਕੇ।
ਮਿਲੀ ਜਾਣਕਾਰੀ ਦੇ ਮੁਤਾਬਕ powercome ਆਪਣੀ ਪੈਂਹਠ ਏਕੜ ਜ਼ਮੀਨੀ ਨੂੰ ਆਪਣੇ ਕਬਜ਼ੇ ਹੇਠ ਲੈਣਾ ਚਾਹੁੰਦੀ ਹੈ, ਜਿੱਥੇ ਇਹ ਅੱਠ ਸੌ ਘਰ ਬਣੇ ਹੋਏ ਨੇ। ਪਰ ਲੋਕਾਂ ਦਾ ਆਖਣਾ ਹੈ ਕਿ ਇਹ ਜ਼ਮੀਨ ਉਹਨਾਂ ਦੀ ਹੈ ਕਿਉਂਕਿ ਉਹ ਦਹਾਕਿਆਂ ਤੋਂ ਇੱਥੇ ਰਹਿ ਰਹੇ ਨੇ ਤੇ ਉਹਨਾਂ ਨੂੰ ਸਰਕਾਰੀ ਸਹੂਲਤਾਵਾਂ ਵੀ ਮਿਲ ਰਹੀਆਂ ਨੇ। ਦੱਸ ਦਈਏ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਵੀ ਪਹੁੰਚਿਆ, ਜਿੱਥੇ powercome ਆਪਣਾ ਪੱਖ ਰੱਖ ਕੇ ਕੇਸ ਦਾ ਫੈਸਲਾ ਆਪਣੇ ਹੱਕ 'ਚ ਕਰਵਾ ਚੁੱਕਾ ਹੈ, ਜਿਸ ਤੋਂ ਬਾਅਦ ਹੀ ਇਹਨਾਂ ਘਰਾਂ ਨੂੰ ਖਾਲੀ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਪਰ ਇਸ ਇਲਾਕੇ ਦੇ ਲੋਕ ਇਸ ਫੈਸਲੇ ਦਾ ਵਿਰੋਧ ਕਰ ਰਹੇ ਨੇ।
ਇਕਾਨਵੇਂ ਤੋਂ ਮੈਂ ਇੱਥੇ ਰਹਿ ਰਹੀ ਹਾਂ। ਇਕਾਨਵੇਂ ਤੋਂ ਇੱਥੇ ਤੀਹ ਚਾਲੀ ਘਰ ਸੀ ਜਦੋਂ ਇੱਥੇ ਵਸਿੰਦਾ ਹੋਇਆ ਸੀ। ਹੁਣ ਸਾਡੇ ਚਾਰ ਸੌ ਤੋਂ ਅੱਠ ਸੌ ਘਰ ਹੋ ਚੁੱਕਾ ਆ ਵੀ ਅਸੀਂ ਇੱਥੋਂ ਨਹੀਂ ਜਾਣਾ। ਪਹਿਲੋਂ ਪਾਵਰ ਕੱਟ ਦਾ ਇਹ ਸੀ ਵੀ ਜਦੋਂ ਇੱਥੇ ਤੀਹ ਚਾਲੀ ਘਰ ਵਸਦੇ ਸੀਗੇ, ਉਦੋਂ ਪਾਵਰ ਕੱਟ ਨੇ ਨਹੀਂ ਟਾਲਿਆ ਵੀ ਚਲੋ ਜੇ ਵਸਿੰਦਾ ਵਸਿੰਦੇ ਰਹਿਣ। ਹੁਣ ਲੋਕਾਂ ਨੇ ਇੰਨਾ ਕੁ ਘਰ ਬਣਾ ਲਿਆ, ਅਸੀਂ ਸਾਰੀ ਉਮਰ ਦੀ ਇੱਥੇ ਪੂੰਜੀ ਲਾਤੀ ਆ ਕਮਾ ਕੇ, ਪੂਰੀ ਉਮਰ ਦੀ ਪੂੰਜੀ ਲਾਈ ਅਸੀਂ ਕਮਾ ਕੇ ਇੱਥੇ। ਹੁਣ ਅਸੀਂ ਕਿੱਥੇ ਜਾਣਾ ਹੈ? ਅਸੀਂ ਤਾਂ ਜਾਂ ਮਰਾਂਗੇ ਤੇ ਜਾਂ ਮਾਰਾਂਗੇ, ਸਾਡਾ ਇਹੀ ਦੁਨੀਆ ਉਤਾਰੂ ਹੈ ਮਰਨ ਮਰਨ ਤੇ।
कितने घर अब अब कितने घर?
ਅੱਠ ਸੌ ਘਰ ਹੈ ਟੋਟਲ, ਪਬਲਿਕ ਬਹੁਤ ਹੈ, ਹਜ਼ਾਰ ਤੋਂ ਜ਼ਿਆਦਾ ਦੁਨੀਆ ਹੋ ਚੁੱਕੀ ਹੈ।
ਜੀ ਹਾਂ, ਇਲਾਕੇ ਦੇ ਵਸਨੀਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇੱਥੇ ਕਈ ਸਾਲਾਂ ਤੋਂ ਰਹਿ ਰਹੇ ਨੇ, ਪਰ ਹੁਣ ਉਹਨਾਂ ਨੂੰ ਆਪਣੇ ਘਰਾਂ ਨੂੰ ਢਾਉਣ ਦੀ ਸੰਭਾਵਨਾ ਹੈ। ਅਜਿਹੇ 'ਚ ਉਹ ਆਪਣੇ ਪਰਿਵਾਰਾਂ ਨੂੰ ਲੈ ਕੇ ਕਿੱਧਰ ਜਾਣ? ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਇੱਕ ਕਰਮਚਾਰੀ ਕਲੋਨੀ ਦੇ ਵਿਕਾਸ ਦੇ ਲਈ ਪੰਜਾਬ ਰਾਜ ਬਿਜਲੀ ਬੋਰਡ ਨੂੰ ਜ਼ਮੀਨ ਅਲਾਟ ਕੀਤੀ ਸੀ। ਬਾਅਦ ਦੇ ਵਿੱਚ powercome ਨੇ ਬਿਜਲੀ ਬੋਰਡ ਦੀ ਥਾਂ ਲੈ ਲਈ ਅਤੇ ਉਦੋਂ ਤੋਂ ਹੀ ਇਹ ਜ਼ਮੀਨ ਇਸ ਦੇ ਨਾਂ ਤੇ ਰਜਿਸਟਰਡ ਹੈ। ਹਾਲਾਂਕਿ ਹੁਣ ਤੱਕ powercome ਦਾ ਇਸ ਸਭ ਤੇ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ। jalandhar ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ।